ਭਾਰਤ ਦੀ ਧਰਤੀ ਤੇ ਜੇ ਕੋਈ ਔਰਤਾਂ ਦਾ ਰੱਬ ਹੈ ਤਾਂ ਬਾਬਾ ਸਾਹਿਬ ਅੰਬੇਡਕਰ ਤੋਂ ਬਿਨਾਂ ਕੋਈ ਨਹੀਂ। ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਜਿਹੜੀ ਰਾਜਿਆਂ, ਪੀਰਾਂ, ਪੈਗੰਬਰਾਂ, ਗੁਰੂਆਂ, ਔਲੀਆਂ ਨੂੰ ਜਨਮ ਦਿੰਦੀ ਹੈ, ਉਹ ਮਾੜੀ ਕਿੱਦਾਂ ਹੋ ਸਕਦੀ? ਗੁਰੂ ਗੋਬਿੰਦ ਸਿੰਘ ਜੀ ਨੇ ਤਾਂ ਹੋਰ ਅੱਗੇ ਕਮਾਲ ਕਰ ਦਿੱਤੀ, ਜਦੋਂ ਉਹਨਾਂ ਤੇ ਉਹਨਾਂ ਨੇ ਸੋਲਾਂ ਸੌ ਨੜਿਨਵੇਂ ਦੇ ਵਿੱਚ ਜਦੋਂ ਅੰਮ੍ਰਿਤ ਦਾ ਬਾਟਾ ਤਿਆਰ ਕੀਤਾ ਤੇ ਉਹ ਬਾਟਾ ਉਦੋਂ ਤੱਕ ਅਧੂਰਾ ਰਿਹਾ ਜਿੰਨਾ ਚਿਰ ਉਸ ਬਾਟੇ ਦੇ ਵਿੱਚ ਇੱਕ ਔਰਤ ਨੇ ਪਤਾਸੇ ਨਹੀਂ ਪਾ ਦਿੱਤੇ। ਪੰਜਾਂ ਤਖਤਾਂ ਦੇ ਉੱਤੇ ਸੋਲਾਂ ਸੌ ਛੇ ਤੋਂ ਜਥੇਦਾਰੀਆਂ ਚੱਲ ਰਹੀਆਂ। ਸੋਲਾਂ ਸੌ ਛੇ ਦਾ ਮਤਲਬ ਹੈ ਕਿ ਚਾਰ ਸੌ ਉੱਨੀ ਸਾਲ ਹੋ ਗਏ, ਅੱਜ ਤੱਕ ਪੰਜਾਂ ਤਖਤਾਂ ਤੇ ਕੋਈ ਵੀ ਔਰਤ, ਇਹਨਾਂ ਔਰਤਾਂ ਦੇ ਵਿੱਚੋਂ ਕੋਈ ਵੀ, ਚਾਹੇ ਅੰਮ੍ਰਿਤ ਛਕ ਲੈ, ਕੋਈ ਵੀ ਔਰਤ ਤਖਤ ਦੇ ਉੱਤੇ ਬੈਠ ਨਹੀਂ ਸਕਦੀ। ਅੱਜ ਤੱਕ ਚੀਫ ਜਸਟਿਸ ਆਫ ਇੰਡੀਆ ਕੋਈ ਜੱਜ ਔਰਤ ਨਹੀਂ ਲੱਗਣ ਦਿੱਤੀ। ਔਰਤ ਤਾਂ ਅੱਜ ਵੀ ਗੁਲਾਮੀ ਦੀਆਂ ਕਈ ਨਿਸ਼ਾਨੀਆਂ ਆਪਣੇ ਸਰੀਰ ਦੇ ਉੱਤੇ ਪਾਈ ਫਿਰਦੀਆਂ। ਨੱਥ ਕਦੀ ਵੀ ਇਨਸਾਨਾਂ ਨੂੰ ਨਹੀਂ ਪਾਈ ਜਾਂਦੀ ਸੀ, ਨੱਥ ਇੰਡੀਆ ਦੇ ਵਿੱਚ ਔਰਤ ਨੂੰ ਪਾਈ ਜਾਂਦੀ ਸੀ ਜਾਂ ਨੱਥ ਪਾਈ ਜਾਂਦੀ ਸੀ ਘੋੜੇ ਨੂੰ, ਮੱਝ ਨੂੰ, ਗਾਂ ਨੂੰ। ਇਹ ਨੱਥ ਦਾ ਰਿਵਾਜ ਵੀ ਔਰਤਾਂ ਨੂੰ ਪਰਮਾਨੈਂਟ ਗੁਲਾਮ ਰੱਖਣ ਦਾ ਇੱਕ ਜਰੀਆ ਬਣਾਇਆ। ਔਰ ਦੂਜੇ ਪਾਸੇ ਪੈਰਾਂ ਦੇ ਵਿੱਚ ਝਾਂਜਰਾਂ, ਘੁੰਗਰੂ, ਘੁੰਗਰੂ ਵੀ ਗਲ 'ਚ ਪਾਏ ਜਾਂਦੇ ਸੀ ਪਸ਼ੂਆਂ ਦੇ, ਮੱਝਾਂ ਦੇ, ਬੱਕਰੀਆਂ ਦੇ। ਔਰ ਔਰਤ ਦੇ ਪੈਰ ਦੇ ਵਿੱਚ ਘੁੰਗਰੂ ਵੀ ਇਸ ਕਰਕੇ ਪਾਏ ਜਾਂਦੇ ਸੀ ਕਿ ਜੇ ਮੱਝ ਜਿਹੜੀ ਆ ਉਹ ਛੁੱਟ ਜਾਏ, ਆਪਣੇ ਕਿੱਲੇ ਤੋਂ ਛੁੱਟ ਜਾਏ, ਰੱਸਾ ਟੁੱਟ ਜਾਏ, ਤਾਂ ਜੇ ਉਹਦੇ ਗਲ ਦੇ ਵਿੱਚ ਟੱਲੀ ਵੱਜਦੀ ਰਹੇ ਤਾਂ ਲੱਭੀ ਜਾ ਸਕਦੀ ਆ। ਇਸੇ ਤਰ੍ਹਾਂ ਔਰਤ ਇਸ ਕਦਰ ਗੁਲਾਮ ਸੀ ਕਿ ਔਰਤ ਦੀ ਜਿਹੜੀ ਘਰ ਦੇ ਵਿੱਚ ਮੂਵਮੈਂਟ ਹੈ, ਘਰ ਦੇ ਵਿੱਚ ਆਉਣਾ ਜਾਣਾ ਜਿਹੜਾ ਹੈ, ਉਹਦੇ ਪੈਰਾਂ ਦੇ ਝਾਂਜਰਾਂ ਤੋਂ ਪਤਾ ਲੱਗਦਾ ਰਹੇ ਵੀ ਕਿੰਨੇ ਵਜੇ ਗਈ, ਕਿੰਨੇ ਵਜੇ ਆਈ। ਭਾਵੇਂ ਅੱਜ ਪੰਜੇਬ ਦੇ ਰੂਪ ਦੇ ਵਿੱਚ ਉਹ ਗਹਿਣਾ ਬਣ ਗਿਆ, ਭਾਵੇਂ ਚੂੜੀਆਂ ਵੀ ਜਿਹੜੀਆਂ ਕੜੀਆਂ ਦਾ ਰੂਪ ਸੀ, ਭਾਵੇਂ ਉਹ ਵੀ ਗਹਿਣਾ ਬਣ ਗਿਆ, ਭਾਵੇਂ ਨੱਥ ਵੀ ਅੱਜ ਛੋਟਾ ਜਿਹਾ ਕੋਕਾ ਪਾ ਕੇ ਘਰ ਨੱਕ ਦੇ ਵਿੱਚ ਬੈਠੇ ਆ, ਭਾਵੇਂ ਉਹ ਵੀ ਗਹਿਣਾ ਬਣ ਗਿਆ। ਲੇਕਿਨ ਇਹ ਗੁਲਾਮੀ ਦੀਆਂ ਨਿਸ਼ਾਨੀਆਂ ਨੂੰ ਹੀ ਅਸੀਂ ਗਹਿਣਾ ਬਣਾ ਕੇ ਬਹਿ ਗਏ। ਇਹ ਇਕੱਲਾ ਦਲਿਤ ਔਰਤਾਂ ਨਹੀਂ ਸੀ, ਸਾਰੇ ਹੀ ਭਾਰਤ ਦੀਆਂ ਔਰਤਾਂ। ਜਦੋਂ ਇੰਦਰਾ ਗਾਂਧੀ ਪਹਿਲੀ ਵਾਰੀ ਪ੍ਰਾਈਮ ਮਿਨਿਸਟਰ ਬਣੀ ਤਾਂ ਰਾਤ ਨੂੰ ਬਾਰਾਂ ਵਜੇ ਜਾ ਕੇ ਬਾਬਾ ਸਾਹਿਬ ਅੰਬੇਡਕਰ ਦੇ ਬੁੱਤ ਦੇ ਉੱਤੇ ਮੱਥਾ ਟੇਕਿਆ, ਕਹਿੰਦੀ, ਹੇ ਬਾਬਾ ਸਾਹਿਬ, ਤੇਰੇ ਕਰਕੇ ਹੀ ਬਣੀ ਹੈ, ਤੇਰੇ ਕਰਕੇ ਬਣੀ ਹੈ। ਇੱਥੇ ਤਾਂ ਬ੍ਰਾਹਮਣ ਔਰਤ ਵੀ ਅੱਗੇ ਨਹੀਂ ਵੱਧ ਸਕਦੀ ਸੀ।
ਅੱਜ ਸਾਡੇ ਕੋਲ ਸਿੱਖ ਭਾਈਚਾਰੇ ਦੇ ਲੋਕ ਬੈਠੇ ਨੇ। ਜਿਹੜਾ ਬਾਬਾ ਸਾਹਿਬ ਅੰਬੇਡਕਰ ਦਾ ਕਾਨੂੰਨ ਔਰਤਾਂ ਲਈ ਬਣਾਇਆ, ਇਸੇ ਕਰਕੇ ਨਾਰੀ ਮੁਕਤੀ ਦਾਤਾ ਕਹਿੰਦੇ ਬਾਬਾ ਸਾਹਿਬ ਅੰਬੇਡਕਰ ਨੂੰ, ਨਾਰੀ ਮੁਕਤੀ ਦਾਤਾ। ਸਮਸਤ ਦੇਸ਼ ਦੀਆਂ ਨਾਰੀਆਂ ਨੂੰ ਮੁਕਤ ਕਰਕੇ ਗਏ ਇਨਸਾਨ। ਜੇ ਕੋਈ ਧਰਤੀ ਤੇ, ਭਾਰਤ ਦੀ ਧਰਤੀ ਤੇ ਜੇ ਕੋਈ ਔਰਤਾਂ ਦਾ ਰੱਬ ਹੈ ਤਾਂ ਬਾਬਾ ਸਾਹਿਬ ਅੰਬੇਡਕਰ ਤੋਂ ਬਿਨਾਂ ਕੋਈ ਨਹੀਂ। ਸਿਰਫ ਇੱਕੋ ਹੀ ਇੱਕ ਰੱਬ ਹੈ ਉਹਨਾਂ ਦਾ, ਜਿਹੜਾ ਉਹਨਾਂ ਨੂੰ ਮੁਕਤ ਕਰਕੇ ਗਿਆ ਬਹੁਤ ਵੱਡੇ ਸਿਸਟਮ ਤੋਂ, ਜਿਹਦੇ ਵਿੱਚ ਨਾਰੀ ਨੂੰ ਆਪਣੇ ਆਦਮੀ ਦੇ ਨਾਲ ਹੀ ਮਰਨਾ ਪੈਂਦਾ ਸੀ, ਸਤੀ ਹੋਣਾ ਪੈਂਦਾ ਸੀ। ਨਾਰੀ ਦੇ ਉੱਤੇ ਕਈ ਤਰ੍ਹਾਂ ਦੀਆਂ ਪਾਬੰਦੀਆਂ ਸੀ। ਨਾਰੀ ਘਰ ਦੇ ਵਿੱਚ, ਔਰਤ ਘਰ ਦੇ ਵਿੱਚ ਨਾ ਆਪਣੇ ਬਾਪ ਦੀ ਪ੍ਰਾਪਰਟੀ ਦੀ ਮਾਲਕ ਬਣ ਸਕਦੀ ਸੀ, ਨਾ ਆਪਣੇ ਸਹੁਰਿਆਂ ਦੇ ਘਰ ਜਾ ਕੇ ਪ੍ਰਾਪਰਟੀ ਦੀ ਮਾਲਕ ਬਣ ਸਕਦੀ ਸੀ। ਔਰ ਜਿੱਥੇ ਜਿੱਥੇ ਰਿਜ਼ਰਵੇਸ਼ਨ ਨਹੀਂ ਹੈ, ਉੱਥੇ ਹਾਲ ਅੱਜ ਵੀ ਦੇਖੋ ਕੀ ਆ। ਮੁਸਲਮਾਨਾਂ ਦੇ ਵਿੱਚ ਜਿਹੜਾ ਸਾਡਾ ਸੰਵਿਧਾਨ ਹੈ, ਉਹ ਮਸਜਿਦ ਦੇ ਅੰਦਰ ਤੱਕ ਤਾਂ ਜਾਂਦਾ, ਪਰ ਜਿਹੜੇ ਮਸਜਿਦ ਨੂੰ ਚਲਾ ਰਹੇ ਆ ਉਹਨਾਂ ਦੇ ਦਿਮਾਗ ਤੱਕ ਨਹੀਂ ਪਹੁੰਚਦਾ। ਮਸਜਿਦ ਦੇ ਅੰਦਰ ਜੇ ਕੋਈ ਦਲਿਤ ਜਾਵੇ, ਉਹਨੂੰ ਕੋਈ ਤਾੜਨਾ ਨਹੀਂ ਕਰ ਸਕਦਾ, ਉਹਨੂੰ ਕੋਈ ਘਰ ਮਸਜਿਦ ਚੋਂ ਬਾਹਰ ਨਹੀਂ ਕੱਢ ਸਕਦਾ। ਮੰਦਿਰ ਦੇ ਵਿੱਚ ਜਾਵੇ, ਸਰੋਵਰ 'ਚ ਨਹਾਵੇ ਤਾਂ ਕੋਈ ਦਲਿਤ ਨੂੰ ਬਾਹਰ ਨਹੀਂ ਕੱਢ ਸਕਦਾ, ਕਿਉਂਕਿ ਸੰਵਿਧਾਨ ਹੈ। ਅੰਮ੍ਰਿਤਸਰ ਦੇ ਹਰਮੰਦਰ ਸਾਹਿਬ ਦੇ ਸਰੋਵਰ 'ਚ ਜਾਵੇ, ਨਹਾਵੇ, ਦੁੱਖ ਭੰਜਣੀ ਬੇਰੀ 'ਚ ਨਹਾਵੇ, ਚਾਹੇ ਦੂਜੇ ਪਾਸੇ ਨਹਾਵੇ, ਕੋਈ ਉਹਨੂੰ ਕੱਢ ਨਹੀਂ ਸਕਦਾ। ਗੁਰਦੁਆਰਿਆਂ ਦੇ ਅੰਦਰ ਤੱਕ ਤਾਂ ਸੰਵਿਧਾਨ ਘੁੰਮਦਾ ਆ, ਲੇਕਿਨ ਸੰਵਿਧਾਨ ਜਿਹੜੇ ਗੁਰਦੁਆਰੇ ਚਲਾਉਣ ਵਾਲੇ ਆ ਉਹਨਾਂ ਦੇ ਦਿਮਾਗਾਂ ਤੱਕ ਨਹੀਂ ਜਾਂਦਾ। ਇਸੇ ਕਰਕੇ ਅੱਜ ਤੱਕ ਜਿਹੜੇ ਪੰਜ ਤਖਤ ਬਣੇ ਆ ਸਿੱਖਾਂ ਦੇ ਵਿੱਚ, ਗੁਰੂ ਨਾਨਕ ਸਾਹਿਬ ਬਰਾਬਰ ਦਾ ਦਰਜਾ ਦੇ ਕੇ ਗਏ, ਬਲਕਿ ਅੱਗੇ ਦਾ ਦਰਜਾ ਦੇ ਕੇ ਗਏ ਔਰਤ ਨੂੰ। ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਜਿਹੜੀ ਰਾਜਿਆਂ, ਪੀਰਾਂ, ਪੈਗੰਬਰਾਂ, ਗੁਰੂਆਂ, ਔਲੀਆਂ ਨੂੰ ਜਨਮ ਦਿੰਦੀ ਆ, ਉਹ ਮਾੜੀ ਕਿੱਦਾਂ ਹੋ ਸਕਦੀ ਹੈ? ਉਸ ਔਰਤ ਤੇ ਜ਼ੁਲਮ ਕਿੱਦਾਂ ਇਨਸਾਨ ਕਰ ਸਕਦਾ ਜਿਹੜਾ ਔਰਤ ਦੇ ਕੁੱਖ ਚੋਂ ਜਨਮ ਲਵੇ? ਤੇ ਗੁਰੂ ਗੋਬਿੰਦ ਸਿੰਘ ਜੀ ਨੇ ਤਾਂ ਹੋਰ ਅੱਗੇ ਕਮਾਲ ਕਰ ਦਿੱਤੀ, ਜਦੋਂ ਉਹਨਾਂ ਤੇ ਉਹਨਾਂ ਨੇ ਸੋਲਾਂ ਸੌ ਨੜਿਨਵੇਂ ਦੇ ਵਿੱਚ ਜਦੋਂ ਅੰਮ੍ਰਿਤ ਦਾ ਬਾਟਾ ਤਿਆਰ ਕੀਤਾ, ਤੇ ਉਹ ਬਾਟਾ ਉਦੋਂ ਤੱਕ ਅਧੂਰਾ ਰਿਹਾ ਜਿੰਨਾ ਚਿਰ ਉਸ ਬਾਟੇ ਦੇ ਵਿੱਚ ਇੱਕ ਔਰਤ ਨੇ ਪਤਾਸੇ ਨਹੀਂ ਪਾ ਦਿੱਤੇ। ਯਾਨੀ ਅੰਮ੍ਰਿਤ ਤਿਆਰ ਕੀਤਾ ਅੱਧਾ ਬੰਦੇ ਨੇ, ਅੱਧਾ ਔਰਤ ਨੇ। ਲੇਕਿਨ ਦੇਖੋ ਅੱਜ ਵੀ ਉਹਨਾਂ ਜਿਹੜੇ ਸਿੱਖੀ ਨੂੰ ਚਲਾਉਂਦੇ ਆ, ਔਰ ਅੱਜ ਵੀ ਉਹਨਾਂ ਦੇ ਦਿਮਾਗਾਂ ਦੇ ਵਿੱਚ ਉਹ ਮਨੋਵਿਰਤੀ ਅਜੇ ਤੱਕ ਘੁੰਮ ਰਹੀ। ਅੱਜ ਤੱਕ ਪੰਜਾਂ ਤਖਤਾਂ ਦੇ ਉੱਤੇ ਕੋਈ ਔਰਤ jathedar ਨਹੀਂ ਬਣ ਸਕੀ।
ਪੰਜ ਤਖਤ, Akal Takhat, ਕੇਸਗੜ੍ਹ ਸਾਹਿਬ ਤਖਤ, ਦਮਦਮਾ ਸਾਹਿਬ ਤਖਤ, ਪਟਨਾ ਸਾਹਿਬ ਤਖਤ ਔਰ ਆਖਰੀ ਤਖਤ ਨੰਦੇੜ ਹਜੂਰ ਸਾਹਿਬ ਤਖਤ। ਪੰਜਾਂ ਤਖਤਾਂ ਦੇ ਉੱਤੇ ਸੋਲਾਂ ਸੌ ਛੇ ਤੋਂ ਜਥੇਦਾਰੀਆਂ ਚੱਲ ਰਹੀਆਂ। ਸੋਲਾਂ ਸੌ ਛੇ ਦਾ ਮਤਲਬ ਹੈ ਕਿ ਚਾਰ ਸੌ ਉੱਨੀ ਸਾਲ ਹੋ ਗਏ, ਅੱਜ ਤੱਕ ਪੰਜਾਂ ਤਖਤਾਂ ਤੇ ਕੋਈ ਵੀ ਔਰਤ, ਇਹਨਾਂ ਔਰਤਾਂ ਦੇ ਵਿੱਚੋਂ ਕੋਈ ਵੀ, ਚਾਹੇ ਅੰਮ੍ਰਿਤ ਛਕ ਲੈ, ਕੋਈ ਵੀ ਔਰਤ ਤਖਤ ਦੇ ਉੱਤੇ ਬੈਠ ਨਹੀਂ ਸਕਦੀ। ਕਿਤੇ ਭੁਲੇਖੇ ਨਾਲ ਵੀ ਬੀਬੀ ਜਗੀਰ ਕੌਰ ਬਾਰੇ ਕੋਈ ਸੋਚ ਰਹੇ ਆਪਣੇ ਦਿਮਾਗ ਦੇ ਵਿੱਚ, ਬੀਬੀ ਜਗੀਰ ਕੌਰ ਕਿਸੇ ਤਖਤ ਦੀ jathedar ਨਹੀਂ ਸੀ, ਉਹ ਐਸ ਜੀ ਪੀ ਸੀ ਦੀ ਪੋਲੀਟੀਕਲ ਬਾਡੀ ਦੀ ਪ੍ਰਧਾਨ ਸੀ। ਐਵੇਂ ਕਿਸੇ ਦੇ ਦਿਮਾਗ 'ਚ ਐਵੇਂ ਨਾ ਘੁੰਮਦਾ ਹੋਵੇ ਕਿ ਸ਼ਾਇਦ ਉਹ ਉਹਦੇ ਬਾਰੇ ਸ਼ਾਇਦ ਚੌਹਾਨ ਨੂੰ ਪਤਾ ਹੀ ਨਾ ਹੋਵੇ। ਪੰਜਾਂ ਤਖਤਾਂ ਤੇ ਅੱਜ ਤੱਕ ਮਨੂ ਦੇਖੋ ਕਿੱਥੋਂ ਚੱਲ ਰਿਹਾ। ਬਾਬਾ ਸਾਹਿਬ ਅੰਬੇਡਕਰ ਦੇ ਸੰਵਿਧਾਨ ਨੂੰ ਲਾਗੂ ਹੋਇਆਂ ਨੂੰ ਵੀ ਪੌਣੀ ਸਦੀ ਤੋਂ ਵੱਧ ਹੋ ਚੁੱਕਾ, ਲੇਕਿਨ ਅਜੇ ਤੱਕ ਵੀ ਇਹ ਚੀਜ਼ ਉੱਥੇ ਨਹੀਂ ਪਹੁੰਚ ਸਕੀ। ਔਰ ਇਹ ਤਾਂ ਛੱਡੋ, ਤਖਤਾਂ ਤੇ ਜਥੇਦਾਰੀ ਤਾਂ ਬਹੁਤ ਵੱਡੀ ਗੱਲ ਹੈ। ਦਰਬਾਰ ਸਾਹਿਬ ਅੰਮ੍ਰਿਤਸਰ ਦੇ ਵਿੱਚ ਸੋਲਾਂ ਸੌ ਚਾਰ ਤੋਂ ਕੀਰਤਨ ਚੱਲ ਰਿਹਾ, ਸੋਲਾਂ ਸੌ ਚਾਰ ਤੋਂ, ਸੋਲਾਂ ਸੌ ਚਾਰ ਤੇ ਆ ਹੋ ਗਏ ਵੀਹ ਸੌ ਪੱਚੀ, ਚਾਰ ਸੌ ਇੱਕੀ ਸਾਲ ਹੋ ਗਏ। ਸਾਡੇ ਮਹਾਪੁਰਸ਼ ਅਜੀਤ ਸਿੰਘ ਜੀ ਵੀ ਬੈਠੇ, ਮੇਰੇ ਬੜੇ ਪੁਰਾਣੇ ਦੋਸਤ ਹੈ। ਮੈਂ ਆਪਣੀ ਡਾਇਰੀ ਦੇ ਵਿੱਚੋਂ ਚੈੱਕ ਕਰ ਰਿਹਾ ਸੀ ਨੰਬਰ ਦਿਹਾਣੇ ਦੇ ਕਿਹੜੇ ਕਿਹੜੇ ਮੇਰੇ ਕੋਲ। ਮੈਂ ਦੋ ਚਾਰ ਬੰਦਿਆਂ ਹੋਰ ਉਹਨਾਂ ਨੂੰ ਵੀ ਫੋਨ ਕੀਤੇ, ਜਿਨ੍ਹਾਂ ਨਾਲ ਮੇਰਾ ਰਾਬਤਾ ਬਣਿਆ ਉਹਨਾਂ ਨੂੰ ਤਾਂ ਕੀਤੇ ਹੀ, ਇਹਨਾਂ ਦਾ ਨੰਬਰ ਵੀ ਨਹੀਂ ਲੱਗਾ। ਇੱਕ ਸਾਡਾ ਸਾਥੀ ਸੁੱਚਾ ਮੋਹਨ ਸੀ, ਉਹਨਾਂ ਲੱਗਾ ਤਾਂ ਪਰ ਉਹਨੇ ਜਵਾਬ ਨਹੀਂ ਦਿੱਤਾ, ਪਤਾ ਨਹੀਂ ਕਿੱਥੇ ਬੈਠਾ ਹੋਵੇਗਾ। ਬਾਕੀ ਸਾਰਿਆਂ ਨਾਲ ਗੱਲ ਹੋ ਗਈ ਸੀ। ਇਹ ਤਾਂ ਗੱਲ ਛੱਡੋ ਕਿ ਜਥੇਦਾਰੀ ਮਿਲਣੀ ਔਰਤ ਨੂੰ, ਬਾਬਾ ਸਾਹਿਬ ਅੰਬੇਡਕਰ ਦੇ ਕਾਨੂੰਨ ਨੇ ਰਾਸ਼ਟਰਪਤੀ ਬਣਾ ਦਿੱਤੇ, ਔਰਤਾਂ ਨੂੰ ਰਾਸ਼ਟਰਪਤੀ ਬਣਾ ਦਿੱਤਾ, ਔਰਤਾਂ ਨੂੰ ਪ੍ਰਧਾਨ ਮੰਤਰੀ ਬਣਾਤਾ ਔਰ ਔਰਤਾਂ ਨੂੰ ਦੇਸ਼ ਦੇ ਮੁੱਖ ਮੰਤਰੀ ਬਣਨ ਦੇ ਰਸਤੇ ਖੋਲ ਦਿੱਤੇ। ਦੇਸ਼ ਦੀਆਂ ਸਭ ਤੋਂ ਉੱਚ ਪਦਵੀਆਂ ਦੇ ਉੱਤੇ ਅਜੇ ਤੱਕ ਵੀ ਸੁਪਰੀਮ ਕੋਰਟ ਦੀ ਅਜੇ ਤੱਕ ਕੋਈ ਜੱਜ ਨਹੀਂ ਲੱਗ ਸਕੀ, ਸੀਜੇਆਈ ਅਜੇ ਤੱਕ ਵੀ। ਪਤਾ ਤੁਹਾਨੂੰ, ਤੁਸੀਂ ਤਾਂ ਵਕੀਲ ਹੋ। ਅੱਜ ਤੱਕ ਚੀਫ ਜਸਟਿਸ ਆਫ ਇੰਡੀਆ ਕੋਈ ਜੱਜ ਔਰਤ ਨਹੀਂ ਲੱਗਣ ਦਿੱਤੀ, ਕਿਉਂਕਿ ਉੱਥੇ ਵੀ ਕੋਲੇਜੀਅਮ ਸਿਸਟਮ ਹੋਆ। ਕੋਲੇਜੀਅਮ ਸਿਸਟਮ ਦਾ ਮਤਲਬ ਹੈ ਜਿਹੜਾ ਮਨੂਵਾਦ ਤੋਂ ਚੱਲਦਾ ਹੋਇਆ ਆ ਰਿਹਾ ਸਿਸਟਮ। ਸਿਰਫ ਇੱਕ ਔਰਤ ਹਾਈ ਕੋਰਟ ਦੀ ਲੱਗੀ ਸੀ ਜੱਜ, ਸ਼ਾਇਦ ਉਹਦਾ ਨਾਂ ਲੀਲਾ ਸੇਠ ਸੀਗਾ।
ਸ਼ਾਇਦ ਉਹ ਹਿਮਾਚਲ ਦੀ ਹਾਈ ਕੋਰਟ ਦੀ ਜੱਜ ਲੱਗੀ। ਕਿੰਨੀਆਂ ਹਾਈ ਕੋਰਟਾਂ ਦੇਸ਼ ਦੇ ਵਿੱਚ ਕੋਈ ਔਰਤ ਨੂੰ ਅੱਗੇ ਵਧਣ ਦਾ ਮੌਕਾ ਨਹੀਂ ਦਿੰਦੇ ਲੋਕ, ਜਿੱਥੇ ਤੱਕ ਬਾਬਾ ਸਾਹਿਬ ਨੇ ਪਹੁੰਚਾ ਦਿੱਤਾ। ਮੈਂ ਜਿਹੜੀ ਗੱਲ ਕਰ ਰਿਹਾ ਸੀ ਦਰਬਾਰ ਸਾਹਿਬ ਦੇ, ਦਰਬਾਰ ਸਾਹਿਬ ਦੇ ਵਿੱਚ ਚਾਰ ਸੌ ਇੱਕੀ ਸਾਲ ਤੋਂ ਕੀਰਤਨ ਚੱਲ ਰਿਹਾ। ਅੱਜ ਤੱਕ ਤੁਸੀਂ ਸਿੱਖ ਭਾਈਚਾਰੇ ਦੇ ਲੋਕ ਬੈਠੇ ਹੋ, ਕਦੀ ਵੀ ਦਰਬਾਰ ਸਾਹਿਬ ਦੇ ਵਿੱਚ ਔਰਤ ਜਥੇ ਨੂੰ ਕੀਰਤਨ ਨਹੀਂ ਕਰਨ ਦਿੱਤਾ ਜਾਂਦਾ ਜੀ।